ਲਓ ਵੀ ਮਿੱਤਰੋ, ਬਰੈਂਪਟਨ ਦੇ ਵਿੱਚ ਅੱਜ ਪਹਿਲੀ ਸਨੋ ਬਾਈ ਪੈ ਚੁੱਕੀ ਆ ਤੇ ਕੈਲਗਰੀ ਦੇ ਵਿੱਚ ਤੁਸੀਂ ਇਹ ਕਹਿ ਸਕਦੇ ਹੋ ਬਈ ਵੀ ਚੌਥੀ, ਪੰਜਵੀਂ ਜਾਂ ਆਪਾਂ ਕਹਿ ਦਈਏ ਸਾਰਾ ਨਵੰਬਰ ਆ ਜਿਹੜੀ ਸਨੋ ਪਈ ਗਈ ਆ। ਤੇ ਆਪਾਂ ਬਾਈ ਜੀ ਤੁਹਾਡੇ ਨਾਲ ਕੈਨੇਡਾ 'ਚੋਂ ਗੱਲ ਉਹੀ ਕਰਦੇ ਹੁੰਨੇ ਆ ਜਿਹੜੀ ਆਪਾਂ ਇੱਥੇ ਦੇਖੀ ਜਾਂਦੇ ਆ, ਹਨਾ। ਤੇ ਖਾਸ ਕਰਕੇ ਮੇਰੀ ਗੱਲਬਾਤ ਕਰਨ ਦਾ ਜਿਹੜਾ ਮਕਸਦ ਹੁੰਦਾ ਬਾਈ, ਜਿਹੜੇ ਜ਼ਮੀਨਾਂ ਲੋਕ ਛੱਡ ਕੇ ਆਉਂਦੇ ਆ 15-15, 20-20 ਕਿੱਲਿਆਂ ਵਾਲੇ, 10-10 ਕਿੱਲਿਆਂ ਵਾਲੇ, ਹਨਾ, ਤੇ ਜਿਨ੍ਹਾਂ ਨੂੰ ਲੱਗਦਾ ਜੀ ਸਾਨੂੰ ਤਾਂ ਇੱਥੇ ਰਾਖਵੇਂ ਕਰਨ ਕਾਰਨ ਜੌਬ ਨਹੀਂ ਮਿਲੀ। ਬਾਈ ਜੀ, ਮੈਂ ਤੁਹਾਡੇ ਧਿਆਨ 'ਚ ਦਵਾ ਦਿਆਂ, ਇਹ ਰਾਖਵੇਂ ਰੂਖਵੇਂ ਕਰਨ ਵਾਲੀਆਂ ਗੱਲਾਂ ਜਿਹੜੀਆਂ ਛੱਡੋ, ਬੇਰੁਜ਼ਗਾਰੀ ਸਾਰੇ ਪਾਸੇ ਆ ਨਾ। ਮੈਂ ਸਿੱਧੂ ਮੂਸੇ ਵਾਲੇ ਦੀ ਨਾ ਇੱਕ ਇੰਟਰਵਿਊ ਸੁਣੀ ਸੀ, ਠੀਕ ਹੈ ਜੀ। ਮੈਂ ਇਹ ਕਹਿ ਸਕਦਾ ਵੀ ਜੌਬ ਆ ਜਿਹੜੀ ਉਹ ਸਾਰਿਆਂ ਨੂੰ ਨਹੀਂ ਮਿਲ ਸਕਦੀ। ਉਹ ਵੀ ਇਹੀ ਗੱਲ ਕਹਿੰਦਾ ਹੁੰਦਾ ਯਾਰ ਵੀ ਸਾਰਿਆਂ ਨੂੰ ਜੌਬ ਨਹੀਂ ਮਿਲ ਸਕਦੀ, ਇਹ ਵੀ ਆਪਣੀ ਸੱਚਾਈ ਆ, ਹਨਾ। ਪਰ ਜੇ ਕਿਸੇ ਵਾਹਿਗੁਰੂ ਨੇ ਜੇ ਕਿਸੇ ਨੂੰ ਕੋਈ ਬਲ ਬਖਸ਼ਿਆ ਹੈਗਾ, ਹਨਾ, ਜੇ ਕਿਸੇ ਨੂੰ ਕੋਈ ਜਾਇਦਾਦ ਬਖਸ਼ੀ ਹੈਗੀ ਆ, ਤਾਂ ਯਾਰ ਉਹਨੂੰ ਅਣਦੇਖਿਆ ਨਾ ਕਰਿਆ ਕਰੋ, ਹਨਾ। ਤੇ ਹੁਣ ਤੁਸੀਂ ਆਹ ਦੇਖ ਲਓ, ਹਨਾ, ਉਹਨੂੰ ਅਣਦੇਖਿਆ ਕਰਕੇ ਤੁਸੀਂ ਇੱਧਰ ਨੂੰ ਭੱਜਦੇ ਆ ਤੇ ਇੱਧਰ ਬਈ ਆ ਕੇ ਵੀ ਤਾਂ ਫਿਰ ਉਹੀ ਗੱਲ ਫੇਰ ਆ ਵੀ ਮੈਂ ਵਾਰ-ਵਾਰ ਇੱਕੋ ਗੱਲ ਕਰਦਾ ਹੁੰਨਾ ਵੀ ਮੋਸਟਲੀ ਜਿਹੜੇ ਬੰਦੇ ਆ ਬਾਈ ਦਿਹਾੜੀਆਂ ਹੀ ਕਰਦੇ ਆ, ਹਨਾ। ਬੇਈਮਾਨੀਆਂ ਕਰ ਕਰਕੇ ਟਰੱਕਾਂ ਦੀਆਂ ਕੰਪਨੀਆਂ ਪਾਈਆਂ, ਉਹਦੇ 'ਚ ਬਾਈ ਹੁਣ ਤਨਖਾਹਾਂ ਮਾਰੀ ਜਾਂਦੇ ਆ, ਸਾਰਾ ਕੁਛ ਚੱਲੀ ਜਾਂਦਾ, ਹਨਾ। ਬੇਈਮਾਨੀ ਦਾ ਬਾਈ ਜੀ ਡੰਡਾ ਹਰੇਕ ਥਾਂ ਤੇ ਹੀ ਆ। ਤੇ ਹੁਣ ਜੇ ਤੁਹਾਨੂੰ ਕਹਿ ਦਿੱਤਾ ਜਾਵੇ 10-15 ਕਿੱਲੇ ਤੁਹਾਡੇ ਕੋਲ ਜ਼ਮੀਨ ਹੈਗੀ ਹੈ, ਤਾਂ ਤੁਸੀਂ ਬਾਈ ਜੀ ਪੱਠੇ ਵੱਢਣ ਤੱਕ ਨਹੀਂ ਜਾਂਦੇ ਵੀ ਯਾਰ ਵੀ ਪੱਠੇ ਹੀ ਵੱਢ ਲਈਏ, ਠੰਡ ਹੈਗੀ ਹੈ। ਤੇ ਅੱਜ ਬਾਈ ਜੀ ਦੇਖ ਲਓ -0 ਡਿਗਰੀ ਆ, ਤੇ ਜੇ ਹੁਣ ਤੁਹਾਨੂੰ ਅੱਧਾ ਘੰਟਾ ਫਰਿੱਜ ਖੋਲ੍ਹ ਕੇ ਉਹਦੀ ਜਿਹੜੀ ਵਿੱਚ ਬਰਫ਼ ਹੁੰਦੀ ਆ ਨਾ, ਉੱਥੇ 0 ਡਿਗਰੀ ਤਾਪਮਾਨ ਹੁੰਦਾ, ਤੇ ਉੱਥੇ ਕਹਿ ਦਈਏ ਵੀ ਅੱਧਾ ਘੰਟਾ ਹੱਥ ਰੱਖੋ ਤੁਸੀਂ, ਕਿਸੇ ਨੇ ਨਹੀਂ ਰੱਖਣਾ, ਹਨਾ, ਉਹ ਵੀ ਬਰਫ਼ ਦੇ ਉੱਤੇ। ਤੇ ਇਹੀ ਹਾਲਾਤ ਬਾਈ ਜੀ ਇੱਥੇ ਹੁੰਦੇ ਆ। ਤੇ ਹੁਣ ਇਹੋ ਜਿਹੇ ਹਾਲਾਤਾਂ ਵਿੱਚ ਬਾਈ ਚੰਗੇ ਚੰਗੇ ਜਿਹੜੇ ਜ਼ਿਮੀਂਦਾਰਾਂ ਦੇ ਕਾਕੇ, ਹਨਾ, ਚੰਗੀਆਂ ਜ਼ਮੀਨਾਂ ਜਿਨ੍ਹਾਂ ਕੋਲ ਬਾਈ ਇਹੋ ਜਿਹੇ ਹਾਲਾਤਾਂ ਵਿੱਚ ਜ਼ਿਆਦਾ ਫੈਕਟਰੀਆਂ ਦੇ ਵਿੱਚ ਜਾਂਦੇ ਆ, ਗੱਡੀਆਂ ਤਿਲਕਦੀਆਂ ਜਾਂਦੀਆਂ ਰਹਿੰਦੀਆਂ ਬਈ, ਆਹ ਦੇਖ ਲਓ, ਹਨਾ, ਇੱਦਾਂ ਹਾਲਾਤ ਬਣੇ ਹੁੰਦੇ ਆ ਸੜਕਾਂ ਤੇ। ਤੇ ਫਿਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਬਾਈ ਜਾਂਦੇ ਆ, ਦਿਹਾੜੀਆਂ ਤੇ ਦਿਹਾੜੀਆਂ ਤੇ ਹੋਏ ਪਏ ਆ, ਹਨਾ। ਤੇ ਜੇ ਹੁਣ ਆਪਾਂ ਕਹਿ ਦਈਏ 4-5 ਹਜ਼ਾਰ ਡਾਲਰ ਕਮਾ ਕੇ ਕਹਿ ਦਿੰਦੇ ਆ, ਉਹ ਵੀ ਟਾਵਾਂ ਟਾਵਾਂ ਕਮਾਉਂਦਾ ਬਾਈ, ਉਹ ਹੁੰਦੀ ਆ ਪਰਚੇਸਿੰਗ ਪਾਵਰ ਦੀ ਗੱਲ ਹੋ ਜਾਂਦੀ ਆ, ਹਨਾ। ਤੇ ਜੇ 4-5 ਹਜ਼ਾਰ ਕਮਾ ਕੇ ਕਹਿ ਦਿੰਦਾ ਜੀ ਅਸੀਂ 2,40,000, 2 ਲੱਖ, ਹਨਾ, ਜਾਂ 3 ਲੱਖ, 3-3 ਲੱਖ ਬਾਈ ਜੀ ਕੋਈ ਨਹੀਂ ਹੁੰਦਾ। 4-5 ਹਜ਼ਾਰ ਦਾ ਮਤਲਬ 4-5 ਹਜ਼ਾਰ ਹੀ ਹੁੰਦਾ ਘੱਟੋ ਘੱਟ। ਇੱਕ ਆਮ ਬੰਦਾ, ਠੀਕ ਹੈ, 3500 ਡਾਲਰ ਕਮਾਉਣ ਵਾਲਾ ਆਪਦੇ ਜਵਾਕ ਨੂੰ ਤੇ ਆਪਦੇ ਘਰਾਂ ਵਾਲੀ ਨੂੰ ਰੋਟੀ ਨਹੀਂ ਖਵਾ ਸਕਦਾ ਇੱਥੇ, ਹਨਾ। 3500 ਡਾਲਰ ਉਹ ਤੁਹਾਡੇ ਕਹਿਣ ਦੇ ਮੁਤਾਬਕ ਹੋ ਸਕਦਾ ਵੀ 2 ਲੱਖ ਰੁਪਈਆ ਬਣ ਜਾਂਦਾ ਹੋਵੇ, ਹਨਾ। ਪਰ ਬਾਈ ਜੀ ਡਾਲਰ ਨੇ ਡਾਲਰ ਮੁਤਾਬਕ ਹੀ ਚੱਲਣਾ ਤੇ ਆਪਦੀਆਂ ਜ਼ਮੀਨਾਂ ਤੇ ਧਿਆਨ ਦਿਓ ਬਾਈ। ਨੌਕਰੀਆਂ ਵਾਲੇ ਪਾਸੇ ਇਕੱਲਾ ਹੀ ਨਾ ਹੋਈ ਜਾਓ। ਜੇ ਤੁਹਾਨੂੰ ਪ੍ਰਮਾਤਮਾ ਨੇ ਕੋਈ ਚੀਜ਼ ਬਖਸ਼ੀ ਹੈਗੀ ਆ, ਉਹਦਾ ਫਾਇਦਾ ਲਓ, ਹਨਾ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਚੌਲ ਆਪਣਾ ਜਿਵੇਂ ਕਹਿ ਦਈਏ ਕੋਈ ਧੰਦਾ ਨਹੀਂ ਹੈਗਾ, ਹਨਾ, ਨਾ ਹੀ ਆਪਣੀ ਕੋਈ ਲੋੜ ਆ। ਇਹਨਾਂ ਚੀਜ਼ਾਂ ਚੋਂ ਨਿਕਲ ਕੇ ਜਿਵੇਂ ਕੈਨੇਡਾ ਵਰਗੇ ਦੇਸਾਂ ਦੇ ਵਿੱਚ ਯਾਰ ਲੋਕ ਗੋਭੀ ਵਗੈਰਾ ਜਾਂ ਕੋਈ ਵੀ, ਹੁਣ ਤੁਸੀਂ ਆਹ ਦੇਖ ਲਓ ਵੀ ਇਹੋ ਜਿਹੇ ਦੇ ਵਿੱਚ।